ਜੋ ਕੁਝ ਤੂੰ ਕੀਤਾ ਨਾ, ਕੌਣ ਕਾਜ ਤੇਰੇ ਤਬ ਆਵੈ, ਸਭ ਦੋਜਖ ਮੈਂ ਜਬ ਬਿਲਲਾਵੈ। ਸਤਿਗੁਰੂ ਕਹਿੰਦੇ ਮਾਇਆ ਇਕੱਠੀ ਕੀਤੀ ਹੈ, ਜੀ ਸਦਕੇ ਦੁਨੀਆ ਕਰਦੀ ਹੈ, ਕਰ, ਪਰ ਰਸਤਾ ਤੁਹਾਡਾ ਗਲਤ ਹੈ। ਕੰਮਕਾਰ ਦੇ ਵਿੱਚ ਤਰੱਕੀਆਂ ਕਰੋ, ਮਿਹਨਤ ਕਰੋ, ਉਹ ਤਾਂ ਮਾਇਆ ਵਫਾ ਵੀ ਕਰਦੀ ਹੈ। ਇਹ ਤੁਹਾਡੇ ਕੋਲ ਕੁਰਸੀ ਦੀ ਤਾਕਤ ਹੈ, ਬਾਦਸ਼ਾਹੀ ਦੀ ਤਾਕਤ ਹੈ, ਤੁਹਾਡੇ ਅੱਗੇ ਕੋਈ ਬੋਲ ਵੀ ਨਹੀਂ ਸਕਦਾ, ਕਹਿ ਵੀ ਨਹੀਂ ਸਕਦਾ ਮੇਰੇ ਅੱਬੂ ਦੀ ਕਬਰ ਹੈ, ਕਿਉਂ ਪੱਟ ਰਹੇ ਹੋ? ਇਹ ਸਾਡੇ ਮਾਤਾ ਦੀ ਕਬਰ ਹੈ, ਤੁਸੀਂ ਪੱਟਦੇ ਪਏ ਹੋ। ਲੋਕ ਤੁਹਾਡੇ ਤੋਂ ਡਰਦੇ ਤੁਹਾਨੂੰ ਕਹਿ ਵੀ ਨਹੀਂ ਰਹੇ। ਇੱਕ ਤਾਂ ਤੁਸੀਂ ਗੁਨਾਹ ਕੀਤਾ, ਲੋਕਾਂ ਦੀਆਂ ਕਬਰਾਂ ਪੁੱਟੀਆਂ, ਅਤੇ ਉਹ ਤੋਂ ਵੱਡਾ ਗੁਨਾਹ ਜਿਹੜੇ ਲੋਕ ਤੁਹਾਡੇ ਕੋਲ ਖਲੋਤੇ ਸੀ ਤਾਂ ਉਹ ਬਦਕਿਸਮਤੀ ਦੇ ਨਾਲ ਤੁਹਾਨੂੰ ਕਹਿ ਵੀ ਨਹੀਂ ਸਕੇ, ਇਹ ਸਾਡੇ ਰਿਸ਼ਤੇਦਾਰ ਦੀ, ਸਾਡੇ ਸਾਕ ਸੰਬੰਧੀ ਦੀ, ਸਾਡੇ ਇਹ ਖਾਨਦਾਨ ਦੀ ਦਫਨਾਇਆ, ਸਾਡੇ ਖਾਨਦਾਨ ਦਾ ਦਫਨਾਇਆ ਹੋਇਆ ਤੁਸੀਂ ਕੱਢ ਲਿਆ। ਕਿਹੜੇ ਕਿਹੜੇ ਤੁਹਾਡੇ ਗੁਨਾਹ? ਸਤਿਗੁਰੂ ਕਹਿੰਦੇ ਨੇ ਏਦਾਂ ਸਮਝੋ ਕਿ ਜਿਤਨੇ ਵੀ ਇਹ ਨੇ ਨਾ, ਇਹ ਤੁਹਾਡੇ ਦੋਜ਼ਖ ਦੇ ਵਿੱਚ ਪੈਣਗੇ। ਪਰ ਦੋਜ਼ਖ ਮੈਂ ਜਬ ਬਿਲਲਾਵੈ, ਤਬ ਤਨ ਮੈਂ ਹੋਇ ਪ੍ਰਾਨ ਪਛਤਾਸ ਨਿਆਰੇ। ਜਦੋਂ ਪ੍ਰਾਣ ਤਿਆਗੋਗੇ, ਅਸਲ ਮਾ ਤਾਂ ਤੁਹਾਡੇ ਹੁਣ ਇਹ ਜਿਹੜੇ ਦੋਜ਼ਖ ਦਾ ਰਸਤਾ ਤੁਹਾਡਾ ਸ਼ੁਰੂ ਹੈ। ਪ੍ਰਾਣ ਜਦੋਂ ਤਿਆਗੇ ਜਾਂਦੇ ਨੇ, ਮਤਲਬ ਫੌਤ ਹੋ ਜਾਂਦਾ ਹੈ, ਮਰ ਜਾਂਦਾ ਹੈ ਇਨਸਾਨ, ਅਕਾਲ ਚਲਾਣਾ ਕਰ ਗਿਆ, ਉਦੋਂ ਫਿਰ ਦੁਨੀਆ ਦੀ ਧਨ ਦੌਲਤ, ਦੁਨੀਆ ਦੀ ਕੋਈ ਸ਼ੈ ਕੰਮ ਨਹੀਂ ਆਉਂਦੀ। ਉੱਥੇ ਕੰਮ ਆਉਂਦੀ ਹੈ ਇਹਨੇ ਕਿਤਨੀ ਕੁ ਸੇਵਾ ਕੀਤੀ ਹੈ, ਪਰਉਪਕਾਰ ਕੀਤੇ ਨੇ। ਆਪਣਿਆਂ ਨੂੰ ਤਾਂ ਦੁਨੀਆ ਸਵਾਰਦੀ ਆਈ ਹੈ, ਬੜਿਆਂ ਨੇ ਸਵਾਰਿਆ, ਅਤੇ ਉਹ ਸਵਾਰਥ ਹੁੰਦਾ ਹੈ। ਪਤਾ ਨਹੀਂ ਕਿੱਡਾ ਵੱਡਾ ਸਵਾਰਥ ਹੈ ਜਿਹਨੂੰ ਭਗਵਾਨ ਵੀ ਕਿਹਾ ਜਾਂਦਾ ਹੈ, ਰਾਮ ਚੰਦਰ ਭਗਵਾਨ। ਸਵਾਰਥ ਕਿਤਨਾ ਵੱਡਾ ਹੈ, ਬਾਕੀ ਦੇ ਪਤਾ ਨਹੀਂ ਕਿੰਨੇ ਕੁ ਉੱਥੇ ਮਰੇ ਹੋਣਗੇ। ਸੰਜੀਵਨੀ ਬੂਟੀ ਕਿਹਦੇ ਲਈ ਆਈ ਹੈ? ਕੱਲੀ ਭਰਾ ਦੇ ਲਈ ਆਈ ਹੈ। ਬੜੇ ਉੱਥੇ ਮੈਦਾਨੇ ਜੰਗ ਦੇ ਵਿੱਚ ਮਰੇ ਨੇ, ਪਰ ਜਿਉਂਦਾ ਕਿਹਨੂੰ ਕੀਤਾ? ਆਪਣੇ ਭਰਾ ਨੂੰ, ਕਿਉਂਕਿ ਇੱਥੇ ਸਵਾਰਥ ਹੈ। ਦੁਨੀਆ ਜਿੱਥੇ ਵੀ ਖਲੋਤੀ ਹੈ, ਸਵਾਰਥ ਤੇ ਖਲੋਤੀ ਹੈ। ਸੰਜੀਵਨੀ ਬੂਟੀ ਜੇ ਲੈ ਕੇ ਆਏ ਨੇ, ਜਿਹਨੂੰ ਮਰਜ਼ੀ ਜਿਉਂਦਾ ਕਰ ਸਕਦੇ ਸੀ, ਪਰ ਤੜਫ ਕਿਹਦੇ ਲਈ ਸੀ? ਆਪਣੇ ਭਰਾ ਦੇ ਲਈ। ਤਾਂ ਹੁਣ ਜਿਹੜਾ ਇਹ ਸਵਾਰਥ ਹੈ ਇਨਸਾਨ ਕਰਦਾ ਹੈ, ਤਾਂ ਇਹਦਾ ਸਵਾਰਥ ਫਿਰ ਹਰਜਾਨਾ ਬਹੁਤ ਭੁਗਤਣਾ ਪੈਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਇਹਨੂੰ ਸਮਝਾ ਰਹੇ ਨੇ ਕਿ ਤੁਹਾਡਾ ਸਵਾਰਥ ਇਹ ਹੈ ਕਿ ਤੁਸੀਂ ਧਨ ਦੌਲਤ ਜੋੜਨ ਦੇ ਨਾਲ ਲੋਕਾਂ ਦੇ ਧਰਮ ਦੀ, ਲੋਕਾਂ ਦੀ ਇਨਸਾਨੀਅਤ ਦੀ, ਰੱਬ ਦੀ ਬਹੁਤ ਤੁਸੀਂ ਬੇਕਦਰੀ